ਮੈਂ ਇਰਸ਼ਾਦ ਕਾਮਿਲ ਹੁਣਾਂ ਨੂੰ ਇੰਟਰਵਿਊ ਕੀਤਾ ਸੀ। ਇਰਸ਼ਾਦ ਕਾਮਿਲ ਹੁਣਾਂ ਨੂੰ ਮੈਂ ਪੁੱਛਿਆ ਸੀ ਕਿ ਜਦੋਂ ਤੁਸੀਂ ਆਪਣੇ ਆਪ ਦੇ ਵਿੱਚ ਤੁਹਾਡੇ ਕੋਲ ਸ਼ਬਦਾਂ ਦਾ ਖਜ਼ਾਨਾ ਆ, ਤੁਹਾਨੂੰ ਮੰਨਿਆ ਜਾਂਦਾ ਕਿ ਤੁਸੀਂ ਗੁਲਜ਼ਾਰ ਦੀ ਅਗਲੀ ਵਿਰਾਸਤ ਹੋ, ਫਿਰ ਤੁਸੀਂ ਇਸ ਫਿਲਮ ਦੇ ਅੰਦਰ Imtiaz Ali ਦੀ Love aaj kal ਦੇ ਅੰਦਰ ਇੱਕ ਗੀਤ ਨੂੰ ਲਿਖਣ ਵੇਲੇ ਸ਼ਿਵ ਕੁਮਾਰ ਬਟਾਲਵੀ ਦੀਆਂ ਸਤਰਾਂ ਉਧਾਰੀਆਂ ਕਿਉਂ ਲਈਆਂ? ਉਹ ਗੀਤ ਸੀ ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ। ਇਰਸ਼ਾਦ ਕਾਮਿਲ ਹੁਣਾਂ ਨੇ ਉਸ ਨੂੰ ਬਿਆਨ ਕਰਨ ਲੱਗਿਆਂ ਬਹੁਤ ਖੂਬਸੂਰਤ ਕਿੱਸਾ ਸੁਣਾਇਆ ਸੀ। ਉਹਨਾਂ ਦਾ ਮੰਨਣਾ ਸੀ ਕਿ ਫਿਲਮ ਦੇ ਅੰਦਰ ਜਿਹੜੀ ਕਹਾਣੀ ਹੈ ਉਹ ਦੋ ਤਰ੍ਹਾਂ ਦੀ ਕਹਾਣੀ ਹੈ, ਇੱਕ ਚਾਲੀ ਪੰਜਾਹ ਸਾਲ ਪਹਿਲਾਂ ਸੱਠ ਸੱਤਰ ਦੇ ਦਹਾਕੇ ਦੀ ਮੁਹੱਬਤ ਅਤੇ ਦੂਸਰੀ ਆਧੁਨਿਕ ਮਾਡਰਨ ਦੌਰ ਦੇ ਅੰਦਰ ਦੀ ਕਹਾਣੀ। ਉਹਨਾਂ ਦਾ ਮੰਨਣਾ ਸੀ ਕਿ ਜਿਹੜਾ ਉਸ ਦੌਰ ਦਾ ਨੌਜਵਾਨ ਹੈ, ਉਹ ਜਦੋਂ ਕਾਲਜ ਦੇ ਅੰਦਰ ਪੜ੍ਹਦਾ ਹੋਏਗਾ, ਜਿਹਨੂੰ ਪਹਿਲੀ ਵਾਰ ਮੁਹੱਬਤ ਦਾ ਅਹਿਸਾਸ ਹੋ ਰਿਹਾ ਹੋਵੇਗਾ, ਉਹ ਸ਼ਿਵ ਕੁਮਾਰ ਬਟਾਲਵੀ ਦਾ ਦੀਵਾਨਾ ਵੀ ਹੋਵੇਗਾ। ਜਿਨ੍ਹਾਂ ਨੇ ਮੁਹੱਬਤ ਕੀਤੀ ਅਤੇ ਜਿਨ੍ਹਾਂ ਨੇ ਮੁਹੱਬਤ ਦੇ ਅੰਦਰ ਇਮਾਨਦਾਰੀ, ਸਤਿਕਾਰ, ਭਰੋਸੇ ਦਾ ਅਹਿਸਾਸ ਕੀਤਾ, ਉਹਨਾਂ ਨੇ ਸ਼ਿਵ ਕੁਮਾਰ ਬਟਾਲਵੀ ਨੂੰ ਪੜ੍ਹਿਆ ਜ਼ਰੂਰ ਹੈ। ਤੇ ਇਸ ਕਰਕੇ ਇਰਸ਼ਾਦ ਕਾਮਿਲ ਹੋਣਾ ਨੇ ਉਸ ਦੌਰ ਦੇ ਇੱਕ ਗੀਤ ਨੂੰ ਲਿਖਣ ਵੇਲੇ ਉਸ ਦੀ ਬੁਣਤ ਦੇ ਵਿੱਚ ਬਾਕਾਇਦਾ ਸ਼ਿਵ ਕੁਮਾਰ ਬਟਾਲਵੀ ਦੀ ਪਤਨੀ ਅਰੁਣਾ ਬਟਾਲਵੀ ਤੋਂ ਬਾਕਾਇਦਾ ਇਜਾਜ਼ਤ ਲੈ ਕੇ ਇੱਕ ਗੀਤ ਲਿਖਿਆ ਅਤੇ ਉਸ ਗੀਤ ਦੀ ਪਹਿਲੀ ਸਤਰ ਜਿਹੜੀ ਸੀ ਉਹ ਸ਼ਿਵ ਕੁਮਾਰ ਬਟਾਲਵੀ ਹੁਣਾਂ ਦੀ ਕਵਿਤਾ ਸੀ, ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ।